ਅ, ਸਰ, ਕੀ ਸ਼ੁਭ ਨਾਮ ਹੈ ਜੀ?
ਮੇਰਾ ਨਾਮ ਵਿਨੋਦ ਕੁਮਾਰ, ਮੈਂ ਜਨਰਲ ਸੈਕਟਰੀ ਸਵਰਨਕਾਰ ਸੰਘ ਲੁਧਿਆਣਾ।
ਅ, ਸਰ, ਕੀ ਰੇਟ ਨੇ ਅੱਜ ਦੀ ਜੇਕਰ ਗੱਲ ਕਰੀਏ ਸੋਨੇ ਦੇ ਤੇ ਚਾਂਦੀ ਦੇ ਜੀ?
ਅ, ਸਰ, ਅੱਜ ਚੌਵੀ ਕੈਰਟ ਗੋਲਡ ਦਾ ਰੇਟ ਹੈ ਇੱਕ ਲੱਖ ਚੌਵੀ ਹਜ਼ਾਰ ਪੰਜ ਸੌ ਦੇ ਕਰੀਬ ਤੇ ਜਿਹੜੀ ਚਾਂਦੀ ਹੈ ਨੌਂ, ਉਹਦਾ ਰੇਟ ਹੈ ਇੱਕ ਲੱਖ ਪਚਵੰਜਾ ਹਜ਼ਾਰ ਪਲੱਸ।
ਅ, ਸਰ, ਕਹਿ ਸਕਦੇ ਹਾਂ ਕਿ ਸੋਨੇ ਚਾਂਦੀ ਦੇ ਰੇਟ ਜਿਹੜੇ ਨੇ ਆਲ ਟਾਈਮ ਹਾਈ ਨੇ ਜਾਂ ਇਸ ਤੋਂ ਉੱਪਰ ਜਾ ਕੇ ਵਾਪਸ ਆਏ ਨੇ?
ਅ, ਜੇ ਧਿਆਨ ਨਾਲ ਦੇਖੀਏ ਤਾਂ ਸ਼ਾਇਦ ਜਿਹੜਾ ਅੱਜ ਦਾ ਰੇਟ ਮੈਂ ਤੁਹਾਨੂੰ ਬੋਲਿਆ, that is all time high। ਸੋਨੇ ਤੇ ਚਾਂਦੀ ਦੋਨਾਂ ਦਾ ਰੇਟ ਆਲ ਟਾਈਮ ਹਾਈ ਹੈ ਫਿਲਹਾਲ।
ਅ, ਸਰ, ਆਉਣ ਵਾਲੇ ਦਿਨਾਂ ਵਿੱਚ ਕਿਸ ਤਰ੍ਹਾਂ ਦੀਆਂ ਉਮੀਦਾਂ ਨੇ, ਕਿਉਂਕਿ ਦੀਵਾਲੀ ਵੀ ਆ ਰਹੀ ਹੈ ਤੇ ਹੋਰ ਵੀ ਤਿਉਹਾਰ ਨੇ ਜਿਨ੍ਹਾਂ ਦੇ ਵਿੱਚ ਲੋਕ ਅਕਸਰ ਖਰੀਦਦਾਰੀ ਕਰਦੇ ਨੇ?
ਸਰ, ਹੁਣ ਤੇ ਸੋਨੇ ਚਾਂਦੀ ਬਾਰੇ ਪ੍ਰਿਡਿਕਟ ਕਰਨਾ ਵੱਡੇ ਵੱਡੇ ਅਰਥ ਸ਼ਾਸਤਰੀ ਦੇ ਹੱਥ 'ਚ ਵੀ ਨਹੀਂ ਹੈ। ਪਿਛਲੇ ਜੇ ਅਸੀਂ ਦੋ ਢਾਈ ਸਾਲ ਤੇ ਦੋ ਢਾਈ ਮਹੀਨਿਆਂ ਤੋਂ ਵੀ ਦੇਖੀਏ ਤੇ ਸੋਨਾ ਸਾਈਮਲਟੇਨੀਅਸਲੀ ਵੱਧਦਾ ਹੀ ਚਲਾ ਗਿਆ ਹੈ ਤੇ ਸੋਨਾ ਹੁਣ ਲੋਕਾਂ ਦੀ ਇੱਕ ਪ੍ਰਮੁੱਖ ਇਨਵੈਸਟਿੰਗ ਜਿਹੜੇ ਇਨਵੈਸਟਮੈਂਟ ਕਰਨ ਦਾ ਇੱਕ ਬੜਾ ਵੱਡਾ ਨਜ਼ਰੀਆ ਬਣ ਗਿਆ। ਜਿਹੜੇ ਲੋਕ ਹੋਰ ਚੀਜ਼ਾਂ 'ਚ ਵੀ ਇਨਵੈਸਟ ਕਰ ਰਹੇ ਸੀ, ਹੁਣ ਉਹ ਸਾਰੇ ਮੁੜ ਕੇ ਸਾਰੇ ਸੋਨੇ ਵਾਲੇ ਪਾਸੇ ਆ ਗਏ ਹੈ। ਸਾਰੀ ਦੁਨੀਆ ਸੋਨੇ ਦੀ ਇਨਵੈਸਟਮੈਂਟ ਨੂੰ ਬੈਸਟ ਇਨਵੈਸਟਮੈਂਟ ਮੰਨ ਰਹੀ ਹੈ।
ਅ, ਲੱਗਦਾ ਸਰ, ਪਰ ਆਮ ਲੋਕਾਂ ਦੀ ਜੇਬ ਤੋਂ ਜਿਹੜਾ ਬਾਹਰ ਹੁੰਦਾ ਜਾਂਦਾ ਸੋਨਾ, ਜਿਸ ਤਰ੍ਹਾਂ ਰੇਟ ਵੱਧ ਰਹੇ ਨੇ?
ਇਹ 'ਚ ਕੋਈ ਸ਼ੱਕ ਨਹੀਂ, ਜਿਹੜਾ ਬਹੁਤ ਛੋਟਾ ਇਨਵੈਸਟਰ ਸੀ ਜਾਂ ਬਹੁਤ ਛੋਟਾ ਗਾਹਕ ਸੀਗਾ, ਉਹਦੀ ਪਹੁੰਚ ਤੋਂ ਥੋੜ੍ਹਾ ਥੋੜ੍ਹਾ ਸੋਨਾ ਦੂਰ ਹੋਇਆ, ਪਰ ਫਿਰ ਵੀ ਸੋਨੇ ਦਾ ਰੁਝਾਨ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਹੋ ਗਿਆ, ਤਾਂ ਹੀ ਕਰਕੇ ਸੋਨਾ ਈਚ ਐਂਡ ਐਵਰੀ ਡੇ ਨਵੀਂ ਤੋਂ ਨਵਾਂ ਹਾਈ ਬਣਾ ਰਿਹਾ।
ਅ, ਸਰ, ਜਿਸ ਤਰ੍ਹਾਂ ਕਿ ਰੇਟ ਵਧੇ ਹੋਏ ਨੇ, ਕਿੰਨੇ ਕੁ ਪਰਸੈਂਟ ਗਾਹਕ ਦਾ ਫਰਕ ਪਿਆ ਵਾ, ਗਾਹਕ ਵਧੇ ਨੇ ਜਾਂ ਘਟੇ ਨੇ, ਬਾਜ਼ਾਰਾਂ ਦੇ ਵਿੱਚ ਕਿਸ ਤਰ੍ਹਾਂ ਦੀਆਂ ਰੌਣਕਾਂ?
ਇਹ 'ਚ ਕੋਈ ਸ਼ੱਕ ਨਹੀਂ, ਗਾਹਕ ਤਾਂ ਥੋੜ੍ਹਾ ਘਟਿਆ ਹੈ, ਪਰ ਇਹ ਹੈ ਕਿ ਜਿਸ ਨੇ ਕਿਸੇ ਨੇ ਸ਼ਾਦੀ ਕਰਨੀ ਸੀ, ਜਿਹਦਾ ਪਹਿਲੇ ਮਨ ਚਾਹੁੰਦਾ ਸੀ ਮੈਂ ਆਪਣੀ ਸ਼ਾਦੀ 'ਤੇ ਆਪਣੀ ਬਿਟੀਆ ਨੂੰ ਦੋ ਸੌ ਗ੍ਰਾਮ ਸੋਨਾ ਪਾਉਣਾ ਜਾਂ ਡੇਢ ਸੌ ਗ੍ਰਾਮ ਪਾਉਣਾ ਜਾਂ ਇੱਕ ਬੜਾ ਸੈੱਟ ਪਾਉਣਾ, ਹੁਣ ਉਹਨਾਂ ਦੀ ਥੋੜ੍ਹੀ ਪਰਚੇਸਿੰਗ ਪਾਵਰ ਘਟਣ ਦੇ ਨਾਲ ਇਹ ਹੈ ਕਿ ਉਹਨਾਂ ਦਾ ਜਿਹਨੇ ਦੋ ਸੌ ਗ੍ਰਾਮ ਪਾਉਣਾ ਸੀ, ਉਹਨੂੰ ਡੇਢ ਸੌ ਗ੍ਰਾਮ 'ਚ ਸਾਰ ਰਿਹਾ, ਜਿਹਨੇ ਡੇਢ ਸੌ ਗ੍ਰਾਮ ਬਣਾਉਣਾ ਸੀ, ਉਹ ਇੱਕ ਸੌ ਵੀਹ ਗ੍ਰਾਮ 'ਚ ਸਾਰ ਰਿਹਾ। ਪਰ ਫਿਰ ਵੀ ਵਿਆਹ ਸ਼ਾਦੀ 'ਤੇ ਸੋਨਾ ਜ਼ਰੂਰੀ ਹੈ। ਤੁਹਾਨੂੰ ਪਤਾ ਸਾਡੀ ਇੰਡੀਅਨ ਮੈਂਟੈਲਿਟੀ, ਲੋਕ ਤੇ ਸੋਨਾ ਖਰੀਦ ਰਹੇ ਹੈ, ਜਿੰਨੀ ਜਿੰਨੀ ਜਿਹਦੀ ਹੈਸੀਅਤ ਹੈ ਆਪਣੇ ਸ਼ੌਂਕ ਦੇ ਨਾਲ ਖਰੀਦ ਰਹੇ।
ਅ, ਸਰ, ਸਿਰਫ ਆਨਲਾਈਨ ਟ੍ਰੇਡਿੰਗ ਕਾਰਨ ਹੀ ਜਿਹੜਾ ਰੇਟ ਨੇ ਵੱਧ ਰਹੇ ਨੇ ਜਾਂ ਫਿਰ ਜਿਹੜੀ ਜੰਗ ਚੱਲ ਰਹੀ ਹੈ ਕਈ ਦੇਸ਼ਾਂ ਦੇ ਵਿਚਕਾਰ, ਉਸ ਦਾ ਵੀ ਅਸਰ ਇਸ ਦੇ ਉੱਪਰ ਦੇਖਣ ਨੂੰ ਮਿਲਿਆ?
ਸਰ, ਕਹਿੰਦੇ ਆ ਕਿ ਗਲੋਬਲ ਹਾਲਾਤ ਖਰਾਬ ਹੋਣ ਕਾਰਨ ਵੀ ਸੋਨੇ ਦਾ ਰੇਟ ਬਹੁਤ ਜ਼ਿਆਦਾ ਵਧਿਆ, ਪਰ ਜਿਹੜੀ ਹੁਣ ਲੋਕਾਂ ਦੇ ਵਿੱਚ ਸੋਨਾ ਖਰੀਦਣ ਦਾ ਜਿਹੜਾ ਰੁਝਾਨ ਆ ਗਿਆ, ਬਾਇੰਗ ਸੈਲਿੰਗ ਬਹੁਤ ਜ਼ਿਆਦਾ ਇੰਟਰਪਟ ਕਰ ਰਹੀ ਹੈ। ਸਵੇਰ ਤੋਂ ਸ਼ਾਮ ਤੱਕ ਜਿਹੜਾ ਗ੍ਰਾਫ ਦੇਖੀਏ ਆਪਾਂ ਸੋਨੇ ਦਾ, ਉਹ ਪਹਿਲਾਂ ਇੰਨਾ ਫਲਕਚੁਏਟ ਨਹੀਂ ਸੀ ਕਰਦਾ। ਹੁਣ ਸਵੇਰ ਤੋਂ ਲੈ ਕੇ ਸ਼ਾਮ ਤੱਕ ਸੋਨਾ ਚਾਰ ਚਾਰ ਸੌ ਰੁਪਈਏ ਇੱਕਦਮ ਵੱਧ ਜਾਂਦਾ, ਇੱਕਦਮ ਘੱਟ ਜਾਂਦਾ। ਮਤਲਬ ਕਿ ਹੁਣ ਟ੍ਰੇਡਿੰਗ ਦੇ ਕਮੋਡਿਟੀ ਦੇ ਵਿੱਚ ਆਉਣ ਕਾਰਨ ਸੋਨੇ ਦਾ ਜਿਹੜਾ ਪਲੱਸ ਮਾਈਨਸ ਹੋਣਾ, ਉਹ ਥੋੜ੍ਹਾ ਜਿਹਾ ਕੰਮ ਖਰਾਬ ਕਰ ਰਿਹਾ।
ਪਿਛਲੇ ਪੰਦਰਾਂ ਵੀਹ ਦਿਨਾਂ ਦੀ ਗੱਲ ਕਰੀਏ, ਕਿੰਨੇ ਪਰਸੈਂਟ ਵਾ ਜਿਹੜਾ ਵਾਧਾ ਵਾ, ਲੱਗਦਾ ਕੀ ਹੋਇਆ?
ਮੇਰੇ ਹਿਸਾਬ ਨਾਲ ਪਿਛਲੇ ਪੰਦਰਾਂ ਤੋਂ ਵੀਹ ਦਿਨਾਂ 'ਚ ਅੱਠ ਤੋਂ ਦਸ ਪਰਸੈਂਟ ਦੀ ਰਿਟਰਨ ਸੋਨੇ ਨੇ ਦੇਤੀ।
ਅਸਰ ਕੀ ਆਉਣ ਵਾਲੇ ਸਮੇਂ ਲਈ ਲੋਕਾਂ ਨੂੰ ਕੀ ਸਲਾਹ ਦਿਓਗੇ, ਕਿਸ ਤਰ੍ਹਾਂ ਦੇ ਸੁਝਾਅ?
ਮੈਂ ਤੇ ਹਰ ਵਾਰ ਇੱਕੋ ਹੀ ਗੱਲ ਕਹਿਣਾ ਕਿ ਜਿਸ ਤਰ੍ਹਾਂ ਤੁਸੀਂ ਆਪਣੇ ਪੋਰਟਫੋਲੀਓ 'ਚ ਹੋਰ ਚੀਜ਼ਾਂ ਰੱਖੀਆਂ ਨੇ, ਮਿਊਚੁਅਲ ਫੰਡਸ ਰੱਖੇ ਨੇ, ਸ਼ੇਅਰਸ ਦੇ ਵਿੱਚ ਇਨਵੈਸਟ ਕਰਦੇ ਹੋ, ਬੈਂਕ ਐਫ ਡੀਜ਼ ਕਰਾਉਂਦੇ ਹੋ, ਉਸੇ ਤਰ੍ਹਾਂ ਆਪਣੇ ਪੋਰਟਫੋਲੀਓ ਵਿੱਚ ਸੋਨੇ ਨੂੰ ਜ਼ਰੂਰ ਰੱਖੋ, ਕਿਉਂਕਿ ਸੋਨੇ ਨੇ ਹਮੇਸ਼ਾ ਬੈਟਰ ਰਿਟਰਨ ਦਿੱਤੀ ਹੈ। ਜਿਹੜੇ ਆਦਮੀ ਨੇ ਸੋਨੇ ਨੂੰ ਇੱਕ ਲੌਂਗ ਟਰਮ ਇਨਵੈਸਟਿੰਗ ਦੇ ਰੂਪ ਦੇ ਵਿੱਚ ਰੱਖਿਆ, ਜਿਹੜੇ ਬੰਦਿਆਂ ਨੇ ਸੋਨੇ ਨੂੰ ਸ਼ੌਂਕ ਦੇ ਨਾਲ ਖਰੀਦਿਆ, ਸੋਨੇ ਨੇ ਹਮੇਸ਼ਾ ਉਹਨੂੰ ਅੱਛੀ ਰਿਟਰਨ ਦਿੱਤੀ ਹੈ।
ਨਾਮਾ ਕੀ ਡੈਜਿਗਨੇਸ਼ਨ ਹੈ ਜੀ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਪ੍ਰਿੰਸ ਬੱਬਰ, ਮੈਂ ਸਵਰਨਕਾਰ ਸੰਘ ਲੁਧਿਆਣਾ ਰਜਿਸਟਰਡ ਬੋਡੀ ਤੋਂ ਸਰਾਫਾ ਬਾਜ਼ਾਰ ਤੋਂ ਪ੍ਰਧਾਨ ਹਾਂ ਜੀ।
ਹਾਂ ਸਰ, ਕੀ ਰੇਟ ਚੱਲ ਰਹੇ ਨੇ ਸੋਨੇ ਅਤੇ ਚਾਂਦੀ ਦੇ ਅੱਜ ਦੇ ਜੀ?
ਬਿਲਕੁਲ, ਤੁਸੀਂ ਬਹੁਤ ਵਧੀਆ ਗੱਲ ਪੁੱਛੀ ਹੈ। ਸੋਨੇ ਦਾ ਰੇਟ ਲਗਭਗ ਅੱਜ, ਜੋ ਅੱਜ ਦੀ ਡੇਟ 'ਚ ਹੈ, ਇੱਕ ਲੱਖ ਚੌਵੀ ਹਜ਼ਾਰ ਅੱਠ ਸੌ ਰੁਪਏ ਸੋਨੇ ਦਾ ਰੇਟ ਇਸ ਟਾਈਮ ਚੱਲ ਰਿਹਾ ਤੇ ਸਾਡੀ ਸਮਝ ਤੋਂ ਬਾਹਰ ਆਇਆ ਸੋਨਾ ਦਿਨ ਬ ਦਿਨ, ਰੋਜ਼ ਰੋਜ਼ਮੱਰਾ ਦਾ ਟਾਈਮ ਹੈ। ਅਕਤੂਬਰ ਲਾਸਟ ਦੇ ਵਿੱਚ ਸੋਨਾ ਲਗਭਗ ਇੱਕ ਲੱਖ ਦੋ ਤਿੰਨ ਹਜ਼ਾਰ ਦੇ ਕਰੀਬ ਸੀਗਾ ਤੇ ਤੁਸੀਂ ਹਿਸਾਬ ਲਾ ਲਓ, ਇੱਕ ਮਹੀਨਾ ਸਤੰਬਰ ਕ੍ਰੋਸ ਕਰਦੇ ਹਾਂ, ਸਤੰਬਰ ਚੜ੍ਹਦੇ ਹਾਂ, ਸਤੰਬਰ ਖਤਮ ਹੁੰਦੇ ਹਾਂ, ਇਹਨੇ ਇੱਕ ਲੱਖ ਬਾਈ ਤੇਈ ਹਜ਼ਾਰ ਨੂੰ ਛੂਹ ਲਿਆ ਤੇ ਅੱਜ ਸੋਨਾ ਇੱਕ ਲੱਖ ਚੌਵੀ ਹਜ਼ਾਰ ਅੱਠ ਸੌ।
ਅ, ਸਰ, ਜੇਕਰ ਗੱਲ ਕਰੀਏ ਤਾਂ ਆਲ ਟਾਈਮ ਹਾਈ ਹੈ ਜਾਂ ਇਸ ਤੋਂ ਪਹਿਲਾਂ ਉੱਪਰ ਜਾ ਕੇ ਜਿਹੜੇ ਰੇਟ ਵਾਪਸ ਮੁੜੇ ਨੇ?
ਨਹੀਂ ਜੀ ਨਹੀਂ, ਲਾਈਫ ਟਾਈਮ ਹਾਈ ਹੈ ਜੀ। ਜੋ ਅੱਜ ਦਾ ਹਾਈ ਹੈ, ਲਾਈਫ ਟਾਈਮ ਹਾਈ ਹੈ। ਇਸ ਤੋਂ ਉੱਤੇ ਹਜੇ ਤੱਕ ਗੋਲਡ ਕਦੀ ਗਿਆ ਨਹੀਂ ਤੇ ਹਮੇਸ਼ਾ ਗੋਲਡ ਹਮੇਸ਼ਾ ਉੱਪਰ ਜਾਂਦਾ ਤੇ ਨੀਚੇ ਵੀ ਆਉਂਦਾ ਹੈ, ਪਰ ਇਸ ਮਹੀਨੇ ਲਗਾਤਾਰ ਪਿਛਲੇ ਇੱਕ ਦੋ ਮਹੀਨਿਆਂ ਦੇ ਵਿੱਚ ਵਿੱਚ ਜੋ ਅਸਮਾਨ ਦੀਆਂ ਉਚਾਈਆਂ ਨੂੰ ਰੇਟ ਨੇ ਛੂਹਿਆ ਵਾ, ਉਹ ਸਾਰਿਆਂ ਨੂੰ ਹੈਰਾਨ ਕਰਨ ਵਾਲਾ ਤੇ ਪਰੇਸ਼ਾਨ ਕਰਨ ਵਾਲਾ ਵੀ ਹੈ, ਕਿਉਂਕਿ ਵਪਾਰੀ ਪਰੇਸ਼ਾਨ ਹੈ, ਹਰ ਵਪਾਰੀ ਪਰੇਸ਼ਾਨ ਹੈ ਇਸ ਕਰਕੇ ਕਿਉਂਕਿ ਜਿਹੜਾ ਵੀ ਰੇਟ ਬੰਦਾ ਸੇਲ ਆਊਟ ਕਰਦਾ, ਉਹ ਦੁਬਾਰਾ ਬੰਦੇ ਦੇ, ਜਵੈਲਰ ਦੇ ਜਾਂ ਸੁਨਿਆਰ ਦੇ ਉਹ ਹੱਥ ਨਹੀਂ ਆਉਂਦਾ, ਉਹ ਸੌਦਾ ਉਹ ਉਹਨੂੰ ਮਿਲਦਾ ਹੀ ਨਹੀਂ। ਉਹ ਇਸ ਗੱਲੋਂ ਬਹੁਤ ਪਰੇਸ਼ਾਨ ਹੈ। ਤਿਉਹਾਰਾਂ ਦੇ ਦਿਨ ਹੈ, ਪਰੇਸ਼ਾਨੀ ਦਾ ਸਬੱਬ ਬਣਿਆ ਹੋਇਆ।
ਸਰ, ਚਾਂਦੀ ਦੇ ਕੀ ਭਾਅ ਨੇ? ਕੀ ਚਾਂਦੀ ਵੀ ਜਿਹੜੀ ਆ ਉੱਪਰ ਜਾ ਰਹੀ ਹੈ?
ਚਾਂਦੀ ਵੀ ਜੀ ਲਗਭਗ ਇੱਕ ਲੱਖ ਅਠਵੰਜਾ ਹਜ਼ਾਰ ਦੇ ਕਰੀਬ ਪਹੁੰਚ ਗਈ ਆ। ਸਤਾਨਵੇਂ ਹਜ਼ਾਰ ਤੋਂ ਚਾਂਦੀ ਚੱਲੀ ਸੀਗੀ, ਚਾਂਦੀ ਨਹੀਂ ਰੁਕੀ। ਸਤਾਨਵੇਂ, ਅਠਾਨਵੇਂ, ਸੌ, ਇੱਕ ਲੱਖ ਦਸ ਹਜ਼ਾਰ, ਵੀਹ ਹਜ਼ਾਰ, ਸਮਝ ਤੋਂ ਬਾਹਰ ਹੈ ਚਾਂਦੀ ਦਾ ਵੀ ਕਿ ਚਾਂਦੀ ਦੀ ਇੰਨੀ ਉਛਾਲ ਆਣੀ ਸੀਜ਼ਨ ਦੇ ਦਿਨਾਂ 'ਚ, ਤਿਉਹਾਰਾਂ ਦੇ ਦਿਨਾਂ ਦੇ ਵਿੱਚ। ਕਰਵਾ ਚੌਥ ਆ ਰਿਹਾ, ਦੀਵਾਲੀ ਆ ਰਹੀ ਹੈ, ਧਨਤੇਰਸ ਆ ਰਿਹਾ, ਇਹ ਦਿਨਾਂ ਦੇ ਵਿੱਚ ਕਸਟਮਰ ਜਿਹੜਾ ਬੜਾ ਪਰੇਸ਼ਾਨ ਹੈ, ਸੋਚ ਵਿਚਾਰ 'ਚ ਬੈਠਾ ਹੋਇਆ ਕਿ ਕਰੀਏ ਤੇ ਕਰੀਏ ਕੀ।
ਅ, ਸਰ, ਗਾਹਕੀ ਦੀ ਕਿਸ ਤਰ੍ਹਾਂ ਦੀ ਹਾਲਾਤ ਨੇ? ਗਾਹਕ ਜਿਹੜੇ ਨੇ ਸੋਚ ਰਹੇ ਨੇ ਜਾਂ ਲੈਣ ਵਾਸਤੇ ਆ ਰਹੇ ਨੇ? ਕਿਉਂਕਿ ਵਿਆਹਾਂ ਦਾ ਵੀ ਸੀਜ਼ਨ ਹੈ ਤੇ ਤਿਉਹਾਰ ਵੀ ਜਿਹੜੇ, ਚਾਹੇ ਸਭ ਤੋਂ ਵੱਡਾ ਤਿਉਹਾਰ ਦੀਵਾਲੀ ਵੀ ਆ ਰਿਹਾ।
ਬਿਲਕੁਲ, ਬਹੁਤ ਵਧੀਆ ਗੱਲ ਤੁਸੀਂ ਕਹੀ। ਵਿਆਹਾਂ ਦੇ ਸੀਜ਼ਨ ਹੈ, ਤਿਉਹਾਰਾਂ ਦੇ ਦਿਨ ਹੈ, ਪਰ ਜਿਹੜੇ ਆਮ ਬੰਦਿਆਂ ਦੇ ਵਿੱਚ, ਮੱਧਮ ਵਰਗੀ ਪਰਿਵਾਰਾਂ ਚੋਂ ਜਿਹੜਾ ਸੋਨਾ, ਜਿਨ੍ਹਾਂ ਨੂੰ ਇੱਕ ਸ਼ੌਂਕ ਹੁੰਦਾ ਸੀ ਕਿ ਅਸੀਂ ਰੱਖੜੀ ਤੇ, ਦੀਵਾਲੀ ਤੇ ਜਾਂ ਧਨਤੇਰਸ ਤੇ ਆਪਣੇ ਘਰੇ ਸੋਨਾ ਲੈ ਕੇ ਜਾਈਏ, ਰੱਖੜੀ ਤੇ ਅਸੀਂ ਆਪਣੀ ਭੈਣ ਨੂੰ ਕੋਈ ਗਿਫਟ ਦਈਏ, ਕੋਈ ਮੁੰਦਰੀ, ਕੋਈ ਟਾਪਸ, ਜਾਂ ਉਸ ਤੋਂ ਬਾਅਦ ਦੀਵਾਲੀ ਤੇ ਆਪਣੇ ਪਰਿਵਾਰ ਵਾਸਤੇ ਕੋਈ ਚੀਜ਼ ਲੈ ਕੇ ਜਾਈਏ, ਉਹ ਜਿਹੜੀਆਂ ਚੀਜ਼ਾਂ ਹੁਣ ਖਤਮ ਹੁੰਦੀਆਂ ਜਾ ਰਹੀਆਂ। ਇਹ ਸਾਰੀਆਂ ਹੀ ਵੱਡੇ ਲੈਵਲ ਦੇ ਵੱਡੇ ਪਰਿਵਾਰਾਂ ਦੇ, ਜਿਨ੍ਹਾਂ ਕੋਲ ਰਸੂਖਦਾਰ ਨੇ, ਜਿਨ੍ਹਾਂ ਕੋਲ ਚਾਰ ਪੈਸੇ ਪੁੱਗਦੇ ਨੇ, ਇਹ ਸੋਨਾ ਸਿਰਫ ਉਹਨਾਂ ਵਾਸਤੇ ਰਹਿ ਗਿਆ। ਆਮ ਬੰਦੇ ਵਾਸਤੇ ਸੋਨਾ ਪਕੜ ਤੋਂ ਬਾਹਰ ਹੋ ਚੁੱਕਾ ਹੈ।
ਸਰ, ਕੀ ਕਾਰਨ ਮੰਨਦੇ ਹੋ ਕਿ ਅਹ, ਜਿਹੜੀ ਮਾਰਕੀਟਿੰਗ ਹੈ, ਸ਼ੇਅਰ ਮਾਰਕੀਟਿੰਗ, ਉਹਦੇ ਕਰਕੇ ਜਿਹੜਾ ਰੇਟ ਵੱਧ ਰਹੇ ਨੇ, ਜਾਂ ਫਿਰ ਜਿਸ ਤਰ੍ਹਾਂ ਜਿਹੜੀ ਜੰਗ ਵਗੈਰਾ ਵੀ ਲੱਗੀ ਹੋਈ ਹੈ ਕਈ ਪਾਸੇ, ਉਹਦੇ ਕਰਕੇ ਵੀ ਜਿਹੜੇ ਰੇਟ ਉੱਪਰ ਜਾ ਰਹੇ?
ਬਿਲਕੁਲ, ਦੋਨੋਂ ਚੀਜ਼ਾਂ ਜੀ। ਸ਼ੇਅਰ ਮਾਰਕੀਟ ਦੀ ਹੈ, ਸ਼ੇਅਰ ਮਾਰਕੀਟ ਦੇ ਨਾਲ ਨਾਲ ਜਿਹੜੇ ਟਰੰਪ ਲਗਭਗ ਤੁਸੀਂ ਪਿਛਲੇ ਸਾਲ ਦੇ ਵਿੱਚ ਉਹ ਜਦ ਹੀ ਉਹਨਾਂ ਨੇ ਗੱਦੀ ਤੇ ਬੈਠੇ ਆ ਟਰੰਪ ਜੀ, ਰੋਜ਼ ਦੂਜੇ ਤੀਜੇ ਦਿਨ ਟੈਰਿਫ, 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 ਟੈਰਿਫ ਲਾ ਲਾ ਕੇ ਉਹਨਾਂ ਨੇ ਜੋ ਸੋਨੇ ਦਾ ਉਛਾਲ ਲਿਆਂਦਾ, ਅਠੱਤਰ ਹਜ਼ਾਰ ਤੋਂ ਬਾਅਦ ਜਦ ਉਹ ਜਿਸ ਦਿਨ ਉਹਨਾਂ ਨੇ ਆਪਣੀ ਗੱਦੀ ਸੰਭਾਲੀ ਸੀ, ਅਠੱਤਰ ਹਜ਼ਾਰ ਤੇ ਸੀ ਭਾਅ, ਤੇ ਹੁਣ ਲਗਭਗ ਤੁਸੀਂ ਦੇਖ ਲਓ ਮੇਰੇ ਹਿਸਾਬ ਨਾਲ ਡਬਲ ਦੇ ਕਰੀਬ ਪਹੁੰਚ ਚੁੱਕਿਆ। ਬਹੁਤ ਬੁਰਾ ਹਾਲ ਹੈ ਅਮਰੀਕਾ ਨੂੰ। ਮੈਨੂੰ ਨਹੀਂ ਸਮਝ ਆਉਂਦੀ ਕਿ ਇਹਨਾਂ ਨੂੰ ਨੱਥ ਕੌਣ ਪਾਊਗਾ। ਮੈਨੂੰ ਨਹੀਂ ਲੱਗਦੀ ਵੀ ਦਿਨਾਂ ਬਨ ਜੋ ਰੇਟ ਸੋਨੇ ਦਾ ਚੱਲ ਰਿਹਾ, ਇਹਦੇ ਨਾਲ ਦਹਿਸ਼ਤ ਦਾ ਮਾਹੌਲ ਵੀ ਹੈ, ਸੁਨਿਆਰ ਅੱਗੇ ਵੀ, ਜਵੈਲਰ ਅੱਗੇ ਵੀ, ਉਸ ਤੋਂ ਬਾਅਦ ਆਮ ਬੰਦੇ ਅੱਗੇ ਵੀ। ਆਮ ਬੰਦੇ ਵੀ ਪਰਹੇਜ਼ ਕਰਨ ਲੱਗ ਗਏ, ਜਵੈਲਰੀ ਨਹੀਂ ਪਾ ਰਹੇ ਘਰੋਂ ਬਾਹਰ। ਅਗਲਾ ਕਹਿੰਦਾ ਨਿਕਲਣਾ, ਲੁੱਟਾਂ ਖੋਹਾਂ ਹੁੰਦੀਆਂ ਪਈਆਂ, ਬੁਰੇ ਹਾਲਾਤ ਹੈ। ਅਗਲਾ ਕਹਿੰਦਾ ਯਾਰ ਸੋਨੇ ਦੀ ਚੀਜ਼ ਨੂੰ ਨਾ ਹੀ ਪਾਈਏ ਚੰਗੀਆਂ। ਇਸ ਕਰਕੇ ਸੋਨਾ ਵਿਕਦਾ ਵੀ ਘੱਟ ਪਿਆ ਤੇ ਕਸਟਮਰ ਵੀ ਨਾਰਾਜ਼ ਹੈ, ਉਹਦੇ ਨਾਲ ਨਾਲ ਦੁਕਾਨਦਾਰ ਵੀ ਬੜੇ ਨਿਰਾਸ਼ ਬੈਠੇ ਆ। ਉਹ ਵੀ ਵਿਚਾਰੇ ਸੋਚਦੇ ਕਿ ਅਸੀਂ ਆਉਣ ਵਾਲੇ ਸਮੇਂ 'ਚ ਕਰਾਂਗੇ ਤੇ ਕੀ ਕਰਾਂਗੇ।
ਅ ਸਰ, ਲੋਕਾਂ ਨੂੰ ਕੀ ਸਲਾਹ ਦਿਓਗੇ, ਜਿਸ ਤਰ੍ਹਾਂ ਰੇਟ ਉੱਪਰ ਜਾ ਰਹੇ ਨੇ, ਕਿ ਆਉਣ ਵਾਲੇ ਦਿਨਾਂ 'ਚ ਹੋਰ ਉੱਪਰ ਜਾ ਸਕਦੇ ਨੇ, ਜਿਸ ਤਰ੍ਹਾਂ ਦੀਵਾਲੀ ਦਾ ਤਿਉਹਾਰ ਹੈ, ਜਾਂ ਫਿਰ ਲੋਕ ਜਿਹੜੇ ਇੰਤਜ਼ਾਰ ਕਰਨ ਵੀ ਕੁਝ ਘੱਟ?
ਬਿਲਕੁਲ ਜੀ, ਬਹੁਤ ਵਧੀਆ ਸਵਾਲ ਤੁਸੀਂ ਪਾਇਆ। ਜਦੋਂ ਦਾ ਮੈਂ ਇਸ ਵਪਾਰ ਦੇ ਵਿੱਚ ਆਇਆ, ਅਠਾਈ ਤੋਂ ਉਨੱਤੀ ਸਾਲ ਹੋ ਗਏ ਮੈਨੂੰ ਵੀ ਇਸ ਵਪਾਰ ਦੇ ਵਿੱਚ ਆਉਂਦੇ ਹਾਂ। ਬਿਆਲੀ ਸੌ ਰੁਪਈਆ ਭਾਅ ਸੀ ਉਦੋਂ ਸੋਨੇ ਦਾ ਜਦੋਂ ਮੈਂ ਇਸ ਵਪਾਰ 'ਚ ਆਇਆ ਸੀਗਾ, ਤੇ ਅੱਜ ਇੱਕ ਲੱਖ ਚੌਵੀ ਹਜ਼ਾਰ ਅੱਠ ਸੌ ਭਾਅ ਚੱਲ ਰਿਹਾ ਪ੍ਰੈਜ਼ੈਂਟ। ਮੈਂ ਕਦੀ ਵੀ ਸੋਨੇ ਦਾ ਭਾਅ ਨੀਚੇ ਆਉਂਦਾ ਨਹੀਂ ਦੇਖਿਆ। ਹਮੇਸ਼ਾ ਜਦੋਂ ਵੀ ਭਾਅ ਵੱਧਦਾ, ਫਲਕਚੁਏਸ਼ਨ ਜ਼ਰੂਰ ਹੁੰਦੀ ਹੈ, ਉੱਪਰ ਜਾ ਕੇ ਨੀਚੇ ਜ਼ਰੂਰ ਆਉਂਦਾ, ਪਰ ਪਿਛਲੇ ਮਹੀਨਿਆਂ ਦੇ ਵਿੱਚ ਤਾਂ ਇਹਨੇ ਅੰਤ ਹੀ ਕਰਤਾ ਕੰਮ ਦਾ, ਨੀਚੇ ਦਾ ਨਾਮ ਹੀ ਨਹੀਂ ਹੈਗਾ। ਰੋਜ਼ ਹਜ਼ਾਰ ਰੁਪਏ ਪਲੱਸ, ਰੋਜ਼ ਦੋ ਹਜ਼ਾਰ ਪਲੱਸ। ਰਾਤ ਸੌਂਦੇ ਆ, ਸਵੇਰੇ ਉੱਠਦੇ ਆ, ਹਜ਼ਾਰ ਰੁਪਏ, ਪੰਦਰਾਂ ਸੌ ਪਲੱਸ ਹੈ। ਸਾਨੂੰ ਸਾਡੇ ਯਾਰ ਦੋਸਤ, ਸੱਜਣ ਮਿੱਤਰ ਜਿਹੜੇ ਇਸ ਕੰਮ ਦੇ ਵਿੱਚ ਨਹੀਂ ਹੈਗੇ, ਉਹ ਮਜ਼ਾਕ ਕਰਦੇ ਆ, ਬਾਈ ਤੁਸੀਂ ਤਾਂ ਰਾਤੋਂ ਰਾਤ ਅਮੀਰ ਹੋ ਗਏ। ਭਲਾ ਮੇਰਾ ਉਹਨਾਂ ਨੂੰ ਜਵਾਬ ਹੈ, ਭਰਾਵਾਂ ਨੂੰ, ਆਪਣੇ ਦੋਸਤਾਂ ਨੂੰ, ਆਪਣੇ ਸੱਜਣਾਂ ਨੂੰ, ਕੋਈ ਵੀ ਇਨਸਾਨ ਰਾਤੋਂ ਰਾਤ ਅਮੀਰ ਕਿੱਦਾਂ ਹੋ ਜਾਊਗਾ? ਤੁਸੀਂ ਸਮਝਦਾਰ ਹੋ। ਜੇ ਅੱਜ ਤੁਸੀਂ ਮੇਰੇ ਕੋਲ ਦੁਕਾਨ ਤੇ ਆਏ ਹੋ, ਤੁਸੀਂ ਇੱਕ ਮੁੰਦਰੀ ਜਾਂ ਕੋਈ ਛੱਲਾ ਜਾਂ ਕੋਈ ਬ੍ਰੈਸਲੇਟ, ਕਾਂਟੇ, ਕੋਈ ਵੀ ਚੀਜ਼ ਮੇਰੇ ਕੋਲ ਪਰਚੇਸ ਕਰਦੇ ਹੋ, ਅਕਸਰ ਮੈਂ ਵੀ ਕਿਤੋਂ ਨਾ ਕਿਤੋਂ ਸੋਨਾ ਪਰਚੇਸ ਕਰਨਾ ਹੀ ਆ ਨਾ। ਦੁਬਾਰਾ ਉਹਨੂੰ ਰੀਫਿਲ ਕਰਨ ਵਾਸਤੇ, ਉਹਨੂੰ ਭਰਨ ਵਾਸਤੇ ਮੈਂ ਦੁਬਾਰਾ ਸੋਨਾ ਪਰਚੇਸ ਕਰਾਂਗਾ ਤੇ ਪਰਚੇਸ ਮੈਨੂੰ ਨਵੇਂ ਭਾਅ ਤੇ ਹੋਣਾ, ਨਾ ਕਿ ਪੁਰਾਣੇ ਭਾਅ ਤੋਂ। ਇਸ ਕਰਕੇ ਜਿਹੜੇ ਉਸ ਬੰਦੇ ਨੂੰ ਫਾਇਦਾ ਹੈ ਜਿਹਨੇ ਆਪਣਾ ਵਪਾਰ ਹੀ ਬੰਦ ਕਰਨਾ ਹੈ, ਵਿਦੇਸ਼ 'ਚ ਜਾਣਾ ਹੈ, ਆਪਣਾ ਕਾਰੋਬਾਰ ਬੰਦ ਕਰਕੇ ਦੂਜੇ ਕਾਰੋਬਾਰ ਦੇ ਵਿੱਚ ਇਨਵੈਸਟ ਕਰਨਾ ਹੈ, ਉਸ ਬੰਦੇ ਨੂੰ ਇਸ ਚੀਜ਼ ਦਾ ਫਾਇਦਾ ਹੈ। ਆਮ ਜਵੈਲਰ ਨੂੰ, ਆਮ ਸੁਨਿਆਰੇ ਨੂੰ ਇਸ ਚੀਜ਼ ਦਾ ਕੋਈ ਫਾਇਦਾ ਨਹੀਂ ਭਾਅ ਵਧਣ ਦਾ। ਸਾਨੂੰ ਭਾਅ ਵਧਣ ਦਾ ਨੁਕਸਾਨ ਹੀ ਹੈ, ਵਾਧਾ ਕੋਈ ਨਹੀਂ ਹੈਗਾ।
ਸਰ, ਲ- ਇੱਕ ਆਖਰੀ ਸਵਾਲ ਹੈ, ਲੱਗਦਾ ਕਿ ਆਮ ਬੰਦੇ ਦੀ ਜੇਬ ਚੋਂ ਜਿਹੜਾ ਬਾਹਰ ਹੋ ਗਿਆ ਹੁਣ ਆਮ ਬੰਦੇ ਦੀ?
ਬਿਲਕੁਲ ਜੀ, ਆਮ ਬੰਦੇ ਦੀ ਪਾਕਟ ਦੇ ਵਿੱਚੋਂ ਗੋਲਡ ਬਾਹਰ ਹੋ ਚੁੱਕਾ ਹੈ। ਗੋਲਡ ਤਾਂ ਛੱਡੋ ਭਾਜੀ, ਸਿਲਵਰ ਬਾਹਰ ਹੋ ਗਈ ਹੈ। ਲੋਕ ਵਿਚਾਰੇ ਜਿਹੜੇ ਚਾਂਦੀ ਦਾ ਕੜਾ ਚਾਰ ਹਜ਼ਾਰ ਦਾ ਬਣਦਾ ਸੀ, ਅਗਲੇ ਸਾਨੂੰ ਪੁੱਛਦੇ ਸੀ, ਭਾਈ ਚਾਰ ਹਜ਼ਾਰ ਦਾ ਕੜਾ ਪੰਜ ਤੋਲੇ ਦਾ, ਹੁਣ ਉਹੀ ਕੜਾ ਦਸ ਹਜ਼ਾਰ ਦਾ ਆ ਗਿਆ। ਅਗਲਾ ਕਹਿੰਦਾ ਕਿੱਥੇ ਬਣਾਉਣਾ? ਵਿਚਾਰੇ ਕਈ ਬੰਦੇ ਕਸਟਮਰ ਰੋਜ਼ ਇੱਦਾਂ ਆਉਂਦੇ ਜਿਹੜੇ ਸਿਰਫ ਰੇਟ ਪੁੱਛ ਕੇ ਵਿਚਾਰੇ ਬਾਹਰ ਚਲੇ ਜਾਂਦੇ, ਨਿਰਾਸ਼ ਹੁੰਦੇ ਆ। ਪਰਿਵਾਰ ਦੇ ਵਿੱਚ ਬਹਿ ਕੇ ਗੱਲ ਕਰਦੇ ਕਿ ਹੁਣ ਸੋਨਾ ਚਾਂਦੀ ਆਪਣੇ ਹੱਥਾਂ ਤੋਂ ਬਾਹਰ ਹੈ, ਆਮ ਬੰਦੇ ਦੇ ਸੋਨਾ ਚਾਂਦੀ ਹੱਥ ਤੋਂ ਬਾਹਰ ਹੋ ਗਿਆ। ਇਸ ਕਰਕੇ ਮੈਂ ਵੀ ਸੋਚ ਸੋਚਦਾ, ਸਾਰਿਆਂ ਨੂੰ ਸੋਚਣਾ ਚਾਹੀਦਾ ਤੇ ਆਉਣ ਵਾਲੇ ਸਮੇਂ 'ਚ ਵੀ ਮੈਨੂੰ ਲੱਗਦਾ ਸੋਨਾ ਉਛਾਲ ਹੀ ਮਾਰੂਗਾ, ਤੇਜ਼ੀ ਆਊਗੀ, ਮੰਦਾ ਨਹੀਂ ਆਊਗਾ।